ਹਾਂਜੀ, ਇੱਧਰ ਮੈਂ ਬਣਾਤੀ ਟਿੰਡੋਆਂ ਦੀ ਸਬਜ਼ੀ। ਟਿੰਡੋ ਤਿੰਨ ਚਾਰ ਹੀ ਲਏ ਸੀਗੇ, ਫਿਰ ਮੈਂ ਵਿੱਚ ਪਿਆਜ਼ ਪਾ ਕੇ ਬਣਾਤੀ ਸਬਜ਼ੀ। ਇੱਧਰ ਧਰਤੀਆਂ ਤੋਰੀਆਂ, ਤੇ ਤੋਰੀਆਂ ਵੀ ਪੰਜ ਛੇ ਸੀਗੇ, ਤੇ ਵਿੱਚ ਮੈਂ ਇਹਨਾਂ ਦੇ ਪਿਆਜ਼ ਪਾ ਕੇ ਤੇ ਇਹਨਾਂ ਨੂੰ ਤੜਕਾ ਲਾਤਾ। ਹੁਣ ਇਹਨਾਂ ਦੇ ਵਿੱਚ ਤੇ ਮੈਂ ਬਾਅਦ 'ਚ ਦੁੱਧ ਪਾ ਲੂੰਗੀ, ਦੁੱਧ ਵਾਲੀ ਸਬਜ਼ੀ ਬਣਾਵਾਂਗੇ ਤੋਰੀਆਂ ਦੀ। ਹਾਂਜੀ, ਹੁਣ ਮੈਂ ਲੱਗੀ ਸੀਗੀ ਦੁੱਧ ਪੀਣ, ਨਾਲ ਮਠਿਆਈ ਆ। ਹਾਂਜੀ, ਸਬਜ਼ੀ ਬਣ ਗਈ ਆਪਣੀ, ਮੈਂ ਇਹਦੇ ਵਿੱਚ ਦੁੱਧ ਪਾਤਾ ਤੋਰੀਆਂ ਦੀ। ਤੇ ਇੱਧਰ ਮੈਂ ਬੂੰਦੀ ਪਾਤੀ ਆ, ਲੱਸੀ ਬਣਾਤੀ, ਸਲਾਦ ਕੱਟ ਲਿਆ। ਆਹ ਤਾਂ ਸਬਜ਼ੀ ਆਪਣੀ ਬਣੀ ਸੀਗੀ, ਇਹ ਰੱਖਤੀ, ਤੋੜਾ ਵੀ ਭਰ ਕੇ ਰੱਖਤਾ। ਧਰੀਆਂ ਸੇਵੀਆਂ। ਮੈਂ ਸਾਰਾ ਕੁਛ ਲਾਤਾ ਫਰਿੱਜ 'ਚ ਤੇ ਆਟਾ ਮੇਰਾ ਗੁੰਨਿਆ ਹੋਇਆ ਸੀਗਾ ਤੇ ਹੁਣ ਮੈਂ ਇਹਨੂੰ ਹੋਰ ਮਾੜੀ ਜਿਹੀ ਮੁੱਕੀ ਦੇ ਕੇ ਤੇ ਹੁਣ ਲੱਗੀ ਆ ਰੋਟੀ ਬਣਾਉਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੇਰੀ ਛੁੱਟੀ ਸੀਗੀ ਤੇ ਮੈਂ ਕਿਹਾ ਚਲੋ ਨਾਲੇ ਆਪਾਂ ਵੀਡੀਓ ਬਣਾਉਂਦੇ ਹਾਂ, ਨਾਲ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਆਪਾਂ ਹੁਣ ਸਮਾਨ ਮੰਗਾਇਆ ਇੰਡੀਆ ਤੋਂ, ਕੱਪੜੇ ਮੰਗਾਏ ਆ ਤੇ ਮੁੰਡਾ ਆਇਆ ਇੰਡੀਆ ਤੋਂ ਤੇ ਉਹ ਤੋਂ ਸਮਾਨ ਮੰਗਵਾਇਆ ਤੇ ਉਹਦੇ ਤੇ ਆਪਾਂ ਅੱਜ ਵੀਡੀਓ ਬਣਾਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਮੰਗਵਾਇਆ ਵਾ। ਇੱਕ ਸੂਟ ਤਾਂ ਤੁਸੀਂ ਵੇਖ ਹੀ ਲਿਆ ਹੋਣਾ, ਗੁਰਦੁਆਰਾ ਸਾਹਿਬ ਜਿੱਦਣ ਗਈ ਸੀ ਬਲੈਕ ਕਲਰ ਦਾ, ਉਸ ਦਿਨ ਮੈਂ ਪਾ ਕੇ ਗਈ ਸੀਗੀ, ਕਿਉਂਕਿ ਉਸ ਦਿਨ ਸ਼ਨੀਵਾਰ ਵਾਲੀ ਰਾਤ ਨੂੰ ਹੀ 8 ਵਜੇ ਉਹ ਮੁੰਡਾ ਆਇਆ ਸੀਗਾ ਤੇ ਰਮਨ ਤੇ ਕੱਪੜੇ ਲੈ ਕੇ ਆਇਆ ਤੇ ਬਾਕੀ ਹੋਰ ਸਮਾਨ ਜਿਹੜਾ ਮੰਗਵਾਇਆ ਸੀ। ਫਿਰ ਮੈਂ ਕਿਹਾ ਚਲੋ ਇਹਨਾਂ ਵਿੱਚੋਂ ਇੱਕ ਸੂਟ ਪਾ ਜਾਂਦੀ ਹਾਂ, ਫਿਰ ਮੈਂ ਬਲੈਕ ਕਲਰ ਦਾ ਪਾ ਗਈ ਸੀ। ਬਾਕੀ ਦੂਸਰਾ ਸਮਾਨ ਤੁਹਾਨੂੰ ਦਿਖਾਉਂਦੀ ਹਾਂ ਕੀ ਕੀ ਮੰਗਵਾਇਆ। ਹਾਂਜੀ, ਆਹ ਆਪਾਂ ਮੰਗਵਾਏ ਆ ਕੱਪੜੇ, ਕਾਟਨ ਦੇ ਆ ਸਾਰੇ ਤੇ ਚਾਰ ਸੂਟ ਆ। ਇੱਕ ਤਾਂ ਬਲੈਕ ਸੀਗਾ ਤੇ ਬਾਕੀ ਆਪਾਂ ਦਿਖਾਉਂਦੇ ਖੋਲ੍ਹ ਕੇ। ਇੱਕ ਆ ਪਰਪਲ ਕਲਰ ਦਾ ਵਾ, ਇਸ ਤਰ੍ਹਾਂ ਦਾ ਇਹ ਕਮੀਜ਼ ਆ। ਇਹਦੇ ਨਾਲ ਦੁਪੱਟਾ ਵਾ ਇਦਾਂ ਦਾ, ਨੈੱਟ ਦਾ ਦੁਪੱਟਾ ਵਾ ਤੇ ਆਹ ਲੱਗਿਆ ਹੋਇਆ ਨਾਲ ਲਟਕਣ ਜੀ। ਆਹ ਇਹਦੇ ਨਾਲ ਹੈਗੀ ਆ ਸਲਵਾਰ ਆ ਕਾਟਨ ਦੀ ਤੇ ਇਦਾਂ ਦੇ ਪੌਂਚੇ ਬਣੇ ਹੋਏ, ਪੌਂਚਿਆਂ ਤੇ ਵੀ ਕਢਾਈ ਕੀਤੀ ਹੋਈ ਆ। ਆਹ ਮੰਗਵਾਇਆ ਮੈਂ ਦੁਪੱਟਾ ਕਾਟਨ ਦਾ, ਕਿਉਂਕਿ ਜਦੋਂ ਹੁਣ ਗਰਮੀ ਹੁੰਦੀ ਆ, ਸੁਬਾਹ ਪਾਠ ਕਰਨਾ ਹੁੰਦਾ ਤੇ ਉਦੋਂ ਕਾਟਨ ਦਾ ਦੁਪੱਟਾ ਵਧੀਆ ਰਹਿੰਦਾ ਵਾ। ਵੈਸੇ ਤਾਂ ਲਏ ਨਹੀਂ ਜਾਂਦੇ ਗੇ ਦੁਪੱਟੇ, ਇੱਥੇ ਕਿੱਥੇ ਲਏ ਜਾਂਦੇ। ਤੇ ਇੱਕ ਆਹ ਸੂਟ ਮੰਗਵਾਇਆ, ਇਹ ਇੱਦਾਂ ਦਾ ਕਮੀਜ਼ ਆ।
ਪੌਂਚਿਆਂ ਤੇ ਇਹਦੇ ਵੀ ਵਰਕ ਕੀਤਾ ਹੋਇਆ। ਇਹਦੇ ਨਾਲ ਇਦਾਂ ਦਾ ਸਟੋਲ ਆ। ਇਹ ਵੈਸੇ ਮੈਂ ਅਲੱਗ ਲਿਆ ਵਾ, ਕਿਉਂਕਿ ਇਕੱਲਾ ਸੂਟ ਹੀ ਸੀਗਾ, ਨਾਲ ਵੀ ਦੁਪੱਟਾ ਆਪਾਂ ਸਪੂਨ ਦਾ ਜਾਂ ਕੋਈ ਵੀ ਚਨੂਨ ਦਾ ਤਿਆਰ ਕਰਵਾ ਸਕਦੇ ਸੀਗੇ, ਪਰ ਮੈਂ ਕਿਹਾ ਨਹੀਂ, ਮੈਂ ਕੋਟਨ ਦਾ ਹੀ ਲੈਣਾ, ਮੈਨੂੰ ਠੀਕ ਰਹਿੰਦਾ। ਮੈਂ ਵੈਸੇ ਵੀ ਉਦੋਂ ਉੱਥੇ ਵੀ ਜਦੋਂ ਗਰਮੀਆਂ 'ਚ ਜ਼ਿਆਦਾ ਕੱਪੜੇ ਲੈਂਦੀ ਹੁੰਦੀ ਸੀ, ਜਿਹੜੇ ਕੋਟਨ ਦੇ ਦੁਪੱਟੇ ਹੁੰਦੇ ਸੀ ਨਾਲ, ਉੱਦਾਂ ਦੀ ਜ਼ਿਆਦਾ ਮੈਂ ਲੈਂਦੀ ਹੁੰਦੀ ਸੀਗੀ, ਕਿਉਂਕਿ ਸੁੱਚੇ ਜਿਹੇ ਨਾ ਤਾਂ ਲਏ ਜਾਂਦੇ ਸੀਗੇ ਬਾਅਦ 'ਚ, ਨਾ ਕਿਤੇ ਕੰਮ ਆਉਂਦੇ ਸੀ ਕੋਟਨ ਦੇ, ਚਲੋ ਬਾਅਦ 'ਚ ਵੀ ਕੰਮ ਆ ਜਾਂਦੇ ਸੀ। ਇੱਕ ਮੈਂ ਆਹ ਮੰਗਵਾਇਆ ਅਨਾਰਕਲੀ ਸੂਟ, ਇਹ ਰੈਡੀਮੇਡ ਹੀ ਮੰਗਵਾਇਆ। ਥੋੜ੍ਹੀ ਜਿਹੀ ਫਿਟਿੰਗ ਕਰਵਾਉਣੀ ਪਈ ਸੀਗੀ, ਉਹ ਕਰਵਾਈ ਆ। ਇਹਦੇ ਵੀ ਪਲਾਜੋ ਆ, ਪਲਾਜੋ ਦੇ ਥੱਲੇ ਲੈਸ ਲੱਗੀ ਹੋਈ ਆ ਤੇ ਆਹ ਦੁਪੱਟਾ ਇਹਦੇ ਨਾਲ, ਇਹ ਵੀ ਕੋਟਨ ਦਾ ਹੀ ਦੁਪੱਟਾ, ਵਰਕ ਕੀਤਾ ਹੋਇਆ, ਪਰ ਲੈਸ ਵੀ ਲੱਗੀ ਹੋਈ ਆ, ਪਰ ਹੈ ਦੁਪੱਟਾ ਇਹ ਕੋਟਨ ਦਾ ਹੀ ਆ। ਤੇ ਇੱਕ ਅੱਜ ਮੈਂ ਧੋ ਕੇ ਰੱਖਿਆ ਸੀਗਾ ਸੂਟ, ਹੁਣੇ ਮੈਂ ਲਾਹ ਕੇ ਲੈ ਕੇ ਆਈ ਹਾਂ, ਕਿਉਂਕਿ ਜਿਸ ਦਿਨ ਗੁਰਦੁਆਰਾ ਸਾਹਿਬ ਗਏ ਸੀਗੇ ਮੈਂ ਪਾ ਕੇ ਫਿਰ ਆ ਕੇ ਲਾਹ ਕੇ ਰੱਖਤਾ ਸੀ ਤੇ ਅੱਜ ਛੁੱਟੀ ਸੀ, ਅੱਜ ਮੈਂ ਕਿਹਾ ਚਲੋ ਧੋ ਕੇ ਰੱਖਦਾ ਇਹਨੂੰ ਵੀ। ਤੇ ਇਹ ਤਾਂ ਤੁਸੀਂ ਵੇਖਿਆ ਹੀ ਆਪਣੇ ਗੁਰਦੁਆਰਾ ਸਾਹਿਬ ਜਿੱਦਣ ਗਏ ਸੀ ਵੀਡੀਓ 'ਚ ਪਾਇਆ ਸੀਗਾ। ਤੇ ਇਹਦੇ ਨਾਲ ਵੀ ਕੋਟਨ ਦਾ ਹੀ ਦੁਪੱਟਾ ਵਾ। ਦੁਪੱਟਾ ਇਹ ਵੀ ਬਹੁਤ ਸੋਹਣਾ, ਸੂਟ ਵੀ ਸੋਹਣਾ ਵਾ, ਕਿਉਂਕਿ ਮੇਰੀਆਂ ਸਾਰੀਆਂ ਫਰੈਂਡਾਂ ਨੇ ਸਲਾਹਿਆ ਵੀ ਬਹੁਤ ਸੋਹਣਾ ਸੂਟ ਆ ਇਹ। ਵੈਸੇ ਦੂਸਰੇ ਤਾਂ ਮੈਂ ਹਜੇ ਪਾਏ ਨਹੀਂ ਗੇ ਤੇ ਅੱਜ ਹੀ ਖੋਲ੍ਹੇ ਆ ਤੇ ਇਹ ਇਕੱਲਾ ਮੈਂ ਪਾਇਆ ਸੀਗਾ। ਇਹਦੇ ਨਾਲ ਵੀ ਕੋਟਨ ਦਾ ਦੁਪੱਟਾ ਹੀ ਆ। ਤੇ ਵੈਸੇ ਗਰਮੀਆਂ 'ਚ ਮੈਨੂੰ ਕੋਟਨ ਦੇ ਦੁਪੱਟੇ ਠੀਕ ਰਹਿੰਦੇ ਆ। ਤੇ ਆਹ ਸੀਗਾ ਸਮਾਨ, ਇੱਕ ਤਾਂ ਮੈਂ ਮੰਗਵਾਇਆ ਫੇਸ਼ੀਅਲ ਮੰਗਵਾਇਆ ਵਾ ਗਰਮੀਆਂ ਵਾਸਤੇ, ਤੇ ਆਹ ਦੋ ਮੈਂ ਮੰਗਵਾਏ ਆ ਪਾਊਡਰ ਦੇ ਡੱਬੇ, ਇੱਕ ਪੌਂਡਸ, ਇੱਕ ਨਾਈਸਲ, ਕਿਉਂਕਿ ਸਾਨੂੰ ਉੱਥੋਂ ਵਾਲੇ ਪਾਊਡਰ ਵਧੀਆ ਲੱਗਦੇ ਆ ਗਰਮੀ 'ਚ, ਹੁਣ ਬੱਚੇ ਵੀ ਪਾ ਲੈਂਦੇ ਆ। ਤੇ ਆਹ ਇੱਕ ਮੈਂ ਮੰਗਵਾਈ ਆ ਕੋਲਗੇਟ, ਇਹ ਵੀ ਹਰਬਲ ਦੀ। ਇਹ ਮੈਂ ਜਦੋਂ ਇੰਡੀਆ ਤੋਂ ਆਉਂਦੀ ਹੁੰਦੀ ਹਾਂ ਉਦੋਂ ਤਿੰਨ ਚਾਰ ਲੈ ਕੇ ਆਉਂਦੀ ਹੁੰਦੀ, ਜਾਂ ਕੋਈ ਆਉਂਦਾ ਵਾ ਉਦੋਂ ਮੰਗਵਾ ਲੈਂਦੇ, ਵਧੀਆ ਹੁੰਦੀ ਆ, ਮੈਂ ਇਹੀ ਵਰਤਦੀ ਹਾਂ ਇੱਥੇ ਵੀ ਮੈਂ ਇਹੀ, ਕਿਉਂਕਿ ਮੈਨੂੰ ਇੱਕ ਵਾਰ ਜਦੋਂ ਦੰਦਾਂ 'ਚ ਪੀੜ ਹੋਈ ਸੀ, ਡਾਕਟਰ ਨੇ ਮੈਨੂੰ ਦੱਸਿਆ ਸੀ ਵੀ ਇਹ ਕੋਲਗੇਟ ਹੀ ਵਰਤਿਆ ਕਰੋ, ਮੈਂ ਇਹੀ ਵਰਤਦੀ ਹੁੰਦੀ ਹਾਂ ਉਦੋਂ ਦੀ। ਬਸ ਜਦੋਂ ਵੀ ਕਿਸੇ ਨੇ ਆਉਣਾ ਮੈਂ ਕੋਲਗੇਟਾਂ ਜ਼ਰੂਰ ਮੰਗਵਾਉਂਦੀ ਹੁੰਦੀ ਹਾਂ। ਇਸ ਵਾਰ ਤਾਂ ਇੱਕ ਹੀ ਮੰਗਵਾਈ, ਮੈਂ ਕਿਹਾ ਚਲੋ ਹੁਣ ਤਾਂ ਕੋਈ ਨਾ ਕੋਈ ਆਉਂਦਾ ਹੀ ਰਹਿਣਾ ਵਾ, ਫਿਰ ਹੋਰ ਮੰਗਵਾ ਲਾਂਗੇ। ਤੇ ਬਾਕੀ ਹੋਰ ਸਮਾਨ ਸੀਗਾ ਖਾਣ ਪੀਣ ਦਾ, ਬਿਸਕੁਟ ਵਗੈਰਾ ਸੀ, ਘਰ ਦੇ ਕੱਢੇ ਹੋਏ ਸੇਵੀਆਂ ਵਗੈਰਾ, ਤੇ ਉਹ ਮੈਂ ਸਾਂਭਤੇ ਸੀ ਨਾਲ ਦੀ ਨਾਲ ਹੀ। ਤੇ ਇਹ ਸੀ ਜੀ ਅੱਜ ਦੀ, ਅੱਜ ਦੀ ਨਹੀਂ, ਇੰਡੀਆ ਦੀ ਸ਼ੋਪਿੰਗ, ਜਿਹੜੇ ਹੁਣ ਮੈਂ ਕੱਪੜੇ ਮੰਗਵਾਏ ਆ। ਮੈਂ ਕਿਹਾ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ।
ਹਾਂਜੀ, ਇਹ ਸੀ ਆਪਣਾ ਸਮਾਨ ਜਿਹੜਾ ਆਪਾਂ ਇੰਡੀਆ ਤੋਂ ਮੰਗਵਾਇਆ। ਤੇ ਬਾਕੀ ਮੈਂ ਬੱਚਿਆਂ ਦਾ ਸੀਗਾ ਸਮਾਨ ਹੋਰ ਸਾਰਾ ਤੁਹਾਨੂੰ ਦੱਸਿਆ, ਸੇਵੀਆਂ ਵਗੈਰਾ, ਉਹ ਸਾਰਾ ਮੈਂ ਉਸ ਦਿਨ ਸਾਂਭਤਾ ਸੀਗਾ। ਤੇ ਕੱਪੜੇ ਹਜੇ ਪਏ ਸੀ ਉਹਨੇ ਮੈਂ ਸਾਂਭਣੇ ਸੀਗੇ, ਕਿਉਂਕਿ ਉਸ ਦਿਨ ਦੇ ਇੱਦਾਂ ਹੀ ਮੇਰੇ ਰੱਖੇ ਪਏ ਸੀ, ਟਾਈਮ ਹੀ ਨਹੀਂ ਮਿਲਿਆ। ਛੁੱਟੀ ਵਾਲੇ ਦਿਨ ਮੈਂ ਕਿਹਾ ਸਾਂਭੂੰਗੀ, ਨਾਲੇ ਮੈਂ ਕਿਹਾ ਚਲੋ ਅੱਜ ਮੈਂ ਸਾਂਭਣ ਲੱਗੀ ਸੀ, ਮੈਂ ਕਿਹਾ ਨਾਲੇ ਵੀਡੀਓ ਬਣਾਉਂਦੇ ਹਾਂ। ਤੇ ਹੁਣ ਬਸ ਮੈਂ ਇਹਨਾਂ ਨੂੰ ਟੈਂਚੀ 'ਚ ਪਾ ਕੇ ਸਾਂਭ ਦਿੰਦੀ ਹਾਂ। ਜਿਵੇਂ ਜਿਵੇਂ ਕਿਤੇ ਜਾਣਾ ਆਉਣਾ ਹੁੰਦਾ, ਕੋਟਨ ਦੇ ਸੂਟ ਹੁਣ ਤਾਂ ਪੈ ਜਾਂਦੇ, ਜ਼ਿਆਦਾ ਤਾਂ ਇੱਥੇ ਗੁਰਦੁਆਰਾ ਸਾਹਿਬ ਹੀ ਪੈਂਦੇ ਆ, ਹੋਰ ਤਾਂ ਨਹੀਂ ਪੈਂਦੇ, ਜਾਂ ਕਿਸੇ ਫਰੈਂਡ ਦੇ ਘਰੇ ਜਾਣਾ ਹੁੰਦਾ ਜਾਂ ਫੰਕਸ਼ਨ ਵਗੈਰਾ 'ਤੇ ਪੈਂਦੇ ਆ। ਤੇ ਹੁਣ ਮੈਂ ਕਿਹਾ ਇਹਨਾਂ ਨੂੰ ਸਾਂਭ ਕੇ ਰੱਖ ਦਿੰਦੀ ਹਾਂ। ਠੀਕ ਆ ਜੀ, ਹੁਣ ਕਰਦੇ ਆਪਾਂ ਵੀਡੀਓ the and, ਮਿਲਾਂਗੇ ਅਗਲੀ ਵੀਡੀਓ 'ਚ। Bye bye.